ਮੈਂ ਕਦੀ ਕਦੀ ਆਪਣੇ ਵਿਦਿਆਰਥੀਆਂ ਨੂੰ ਉਦਾਹਰਨ ਦਿਆ ਕਰਦਾ। ਮੈਨੂੰ ਪੁੱਛਿਆ ਜਾਂਦਾ ਹੈ ਵੀ ਚਮਤਕਾਰ ਹੁੰਦੇ ਨੇ, ਕਰਾਮਾਤਾਂ ਹੁੰਦੀਆਂ ਨੇ? ਮੈਂ ਕਹਿਣਾ ਵੀ ਬੱਚਿਓ, ਤੁਸੀਂ ਅੱਜ ਨਹੀਂ ਮੰਨਦੇ ਵੀ ਚਮਤਕਾਰ ਹੁੰਦੇ ਨੇ, ਨਾ ਮੰਨੋ। ਮੈਂ ਤਾਂ ਮੰਨਦਾ ਕਿ ਚਮਤਕਾਰ ਦਿਨ ਰਾਤ ਹੁੰਦੇ ਨੇ, ਅੱਜ ਵੀ ਹੋ ਰਹੇ ਨੇ। ਤੋ ਇੱਕ ਚਮਤਕਾਰ ਦਾ ਜ਼ਿਕਰ ਪੁਰਾਣੀ ਬਾਈਬਲ ਦੇ ਵਿੱਚ ਆਉਂਦਾ ਯਹੂਦੀਆਂ ਦਾ ਮੋਜ਼ਸ ਨਾਲ। ਜਿਵੇਂ ਸਿੱਖਾਂ ਦਾ ਸ਼ਿਕਾਰ ਹੋ ਰਿਹਾ ਸੀ ਅਠਾਰ੍ਹਵੀਂ ਸਦੀ 'ਚ, ਉਸੇ ਤਰ੍ਹਾਂ ਹੀ ਦੋ ਹਜ਼ਾਰ ਸਾਲ ਪਹਿਲੋਂ ਯਹੂਦੀਆਂ ਦਾ ਸ਼ਿਕਾਰ ਹੋ ਰਿਹਾ ਸੀ ਮਿਸਰ 'ਚ। ਮੋਜ਼ਸ ਨੇ ਫੈਸਲਾ ਕੀਤਾ ਕਿ ਆਪਾਂ ਬਚ ਕੇ ਨਿਕਲਾਂਗੇ ਇਸ ਜ਼ਾਲਮ ਹਕੂਮਤ ਤੋਂ। ਕਹਿੰਦੇ ਨੇ ਕਿ ਤਕਰੀਬਨ ਤਕਰੀਬਨ ਚਾਲੀ ਹਜ਼ਾਰ ਦਾ ਕਾ- ਕਾਫਲਾ ਸੀ ਇਹ। ਬਾਈਬਲ 'ਚ ਲਿਖਿਆ ਹੋਇਆ ਹੈ, ਪੈਗੰਬਰ ਨੇ ਹੁਕਮ ਦਿੱਤਾ ਕਿ ਅਮਾਵਸ ਦੀ ਹਨੇਰੀ ਰਾਤ ਨੂੰ ਆਪੋ ਆਪਣੇ ਘਰਾਂ 'ਚੋਂ ਨਿਕਲਣਾ। ਬਾਈਬਲ ਦਾ ਅਗਲਾ ਵਾਕ ਲਿਖਿਆ ਹੈ, ਸਾਰੇ ਸੰਸਾਰ ਵਿੱਚ ਕਿਉਂਕਿ ਚੰਦਰਮਾ ਗਾਇਬ ਸੀ, ਅਮਾਵਸ ਸੀ, ਹਰੇਕ ਘਰ ਵਿੱਚ ਹਨੇਰਾ ਸੀ, ਸਿਰਫ ਯਹੂਦੀਆਂ ਦੇ ਘਰਾਂ 'ਚ ਚਾਨਣ ਸੀ, ਕਿਉਂਕਿ ਯਹੂਦੀਆਂ ਨੂੰ ਉਹਨਾਂ ਦਾ ਪੈਗੰਬਰ ਮਿਲ ਗਿਆ ਹੋਇਆ ਸੀ। ਜਿਨ੍ਹਾਂ ਨੂੰ ਪੈਗੰਬਰ ਮਿਲ ਜਾਣ, ਗੁਰੂ ਮਿਲ ਜਾਣ, ਉਹਨਾਂ ਦੇ ਘਰਾਂ 'ਚ ਕਦੇ ਹਨੇਰਾ ਨਹੀਂ ਹੁੰਦਾ। ਅੱਧੀ ਰਾਤ ਨੂੰ ਨਿਕਲੇ। ਬਾਦਸ਼ਾਹ ਨੂੰ ਸਵੇਰ ਸਾਰ ਪਤਾ ਲੱਗਿਆ, ਆਪਣੀ ਫੌਜ ਪਿੱਛੇ ਲਾ ਲਈ। ਚਾਲੀ ਹਜ਼ਾਰ ਦਾ ਕਾਰਵਾਂ ਜਾ ਰਿਹਾ, ਅੱਗੇ ਲਾਲ ਸਾਗਰ ਆ ਗਿਆ, ਅੱਗੇ ਸਮੁੰਦਰ, ਪਿੱਛੇ ਦੁਸ਼ਮਣ ਦੀ ਫੌਜ। ਸਾਰੇ ਡਰੇ ਹੋਏ। ਸਾਰਿਆਂ ਨੇ ਕਿਹਾ, ਨਬੀ, ਹੁਣ ਹੁਣ ਸਾਡਾ ਰਾਖਾ ਤੂੰ ਹੈ, ਸਾਨੂੰ ਬਚਾ। ਪੈਗੰਬਰ ਨੇ ਫਰਮਾਇਆ, ਆਪਣੇ ਕੋਲ ਅਰਦਾਸ ਤੋਂ ਇਲਾਵਾ ਹੋਰ ਕੁਝ ਨਹੀਂ, ਅਰਦਾਸ ਕਰਾਂਗੇ। ਰੱਬ ਅੱਗੇ ਅਰਦਾਸ ਕੀਤੀ, ਪਿਤਾ, ਇਹ ਤੇਰੀ ਚੁਣੀ ਹੋਈ ਕੌਮ ਹੈ, ਤੇਰੀ ਸੰਤਾਨ, ਇਹਨੂੰ ਤੂੰ ਹੀ ਬਚਾ ਸਕਦਾ, ਸੰਸਾਰ 'ਚ ਹੋਰ ਕੋਈ ਨਹੀਂ ਹੁਣ ਬਚਾ ਸਕਦਾ। ਅੱਗੇ ਸਮੁੰਦਰ, ਪਿੱਛੇ ਫੌਜ। ਅਸਮਾਨ 'ਚੋਂ ਆਵਾਜ਼ ਆਈ, ਆਪਣੀ ਸੋਟੀ ਸਮੁੰਦਰ ਨੂੰ ਛੁਹਾਓ, ਸਮੁੰਦਰ ਰਸਤਾ ਦੇਵੇਗਾ। ਪੈਗੰਬਰ ਮੋਜ਼ਸ ਨੇ ਸੋਟੀ ਸਮੁੰਦਰ ਨੂੰ ਛੁਹਾਈ, ਸਮੁੰਦਰ ਦੋ ਹਿੱਸਿਆਂ 'ਚ ਵੰਡਿਆ ਗਿਆ। ਮਾਨਯੋਗ ਸਾਧ ਸੰਗਤ, ਯਹੂਦੀਆਂ ਦੀ ਕੌਮ ਸੰਸਾਰ 'ਚ ਸਭ ਤੋਂ ਵੱਧ ਪੜ੍ਹੀ ਲਿਖੀ ਕੌਮ ਹੈ। ਸਭ ਤੋਂ ਵੱਧ ਨੋਬਲ ਪ੍ਰਾਈਜ਼ ਵਿੱਦਿਆ ਦੇ ਖੇਤਰ 'ਚ, ਮੈਡੀਸਿਨ 'ਚ, ਇੰਜੀਨੀਅਰਿੰਗ 'ਚ ਯਹੂਦੀਆਂ ਨੇ ਜਿੱਤੇ ਨੇ। ਤੇ ਇਕੱਲਾ ਪੜ੍ਹਨ ਲਿਖਣ 'ਚ ਨਹੀਂ, ਓਲੰਪਿਕ ਦੇ ਤਗਮਿਆਂ ਦੀ ਗਿਣਤੀ ਵੀ ਕਰ ਲਿਓ ਉਹਨਾਂ ਦੇ ਮੁਕਾਬਲੇ ਤੇ ਕਿ ਹੋਰ ਕਿਹੜੀ ਕੌਮ ਕੋਲ ਨੇ। ਉਹ ਯਹੂਦੀ, ਆਹ ਸਾਖੀ ਹੈ ਜਿਹੜੀ ਮੈਂ ਤੁਹਾਨੂੰ ਦੱਸਦਾ, ਇਹ ਸਾਖੀ ਦਾ ਕਿਵੇਂ ਸੁਣਾਉਂਦੇ ਨੇ ਤੇ ਕਿਵੇਂ ਪੜ੍ਹਦੇ ਨੇ। ਸਮੁੰਦਰ ਦੋ ਹਿੱਸਿਆਂ 'ਚ ਵੰਡ, ਦੁਨੀਆ 'ਚ ਕੋਈ ਸਾਇੰਸ ਨਹੀਂ ਸਿੱਧ ਕਰ ਸਕਦੀ ਵੀ ਹਵਾ ਵੰਡੀ ਜਾ ਸਕਦੀ ਹੈ ਜਾਂ ਪਾਣੀ ਵੰਡਿਆ ਜਾ ਸਕਦਾ, ਪਰ ਭਾਈ ਧਰਮ ਗ੍ਰੰਥ ਹੈ ਤੇ ਧਰਮ ਗ੍ਰੰਥ ਦੀ ਸਾਖੀ ਹੈ, ਇਹ ਮੰਨਦੇ ਨੇ ਉਹ। ਸਾਨੂੰ ਸੰਗ ਲੱਗਣ ਲੱਗ ਜਾਂਦੀ ਆਪਣੇ ਸਾਖੀਆਂ ਦਾ ਪਾਠ ਕਰਦੇ ਹਾਂ ਜਾਂ ਸੁਣਾਉਂਦੇ ਹਾਂ। ਸਮੁੰਦਰ ਤਾਂ ਦੋ ਹਿੱਸਿਆਂ 'ਚ ਵੰਡਿਆ ਗਿਆ, ਰਸਤਾ ਵਿਚਕਾਰ ਦੀ ਹੈ, ਲੇਕਿਨ ਕਿਸੇ ਦੀ ਹਿੰਮਤ ਨਹੀਂ ਪੈ ਰਹੀ ਵੀ ਲੰਘੀਏ ਇਹਦੇ ਵਿੱਚੋਂ ਦੀ। ਜੇ ਸਮੁੰਦਰ ਦੀਆਂ ਦੋਵੇਂ ਕੰਧਾਂ ਫੇਰ ਆਪਸ 'ਚ ਮਿਲ ਗਈਆਂ, ਫੇਰ ਕੀ ਕਰਾਂਗੇ? ਡਰੇ ਖਲੋਤੇ ਨੇ, ਰਸਤਾ ਦਿਸ ਰਿਹਾ ਹੈ। ਬਾਰਾਂ ਸਾਲ ਦਾ ਇੱਕ ਬੱਚਾ, ਉਹਦਾ ਨਾਂ ਹੈ ਨਕਸ਼ੋਂ।
ਓਲਡ ਟੈਸਟਾਮੈਂਟ ਦਾ ਬੇਟਾ ਹੈ ਇਹ। ਬਾਰਾਂ ਸਾਲ ਦਾ ਬੱਚਾ ਨਕਸ਼ੋਂ ਨੇੜੇ ਆਇਆ, ਪੈਗੰਬਰ ਦੇ ਕਦਮ ਛੂਹੇ ਆਪਣੇ ਹੱਥਾਂ ਨਾਲ ਤੇ ਦੌੜ ਪਿਆ। ਉਹ ਜਦੋਂ ਸਮੁੰਦਰ ਦੇ ਦੋ ਹਿੱਸਿਆਂ ਦੇ ਵਿਚਕਾਰ ਦੌੜਿਆ ਜਾਂਦਾ ਦੇਖ ਰਹੇ ਨੇ ਬਾਰਾਂ ਸਾਲ ਦੇ ਨਕਸ਼ੋਂ ਨੂੰ, ਸਾਰਿਆਂ ਦੇ ਹੌਸਲੇ ਬੁਲੰਦ ਹੋ ਗਏ, ਸਾਰੇ ਲੰਘ ਗਏ। ਜਦੋਂ ਸਾਰੇ ਕਿਨਾਰਾ ਪਰਲੇ ਕਿਨਾਰੇ ਤੇ ਜਾ ਪਹੁੰਚੇ, ਸਮੁੰਦਰ ਫਿਰ ਮਿਲ ਗਿਆ। ਮਾਨਯੋਗ ਸਾਧ ਸੰਗਤ, ਚੌਦਾਂ ਮਈ ਉੱਨੀ ਸੌ ਅਠਤਾਲੀ ਨੂੰ ਜਦੋਂ ਇਜ਼ਰਾਈਲ ਦੁਨੀਆ ਦੇ ਨਕਸ਼ੇ ਤੇ ਆ ਗਿਆ, ਇੱਕ ਆਜ਼ਾਦ ਦੇਸ਼, ਪਾਰਲੀਮੈਂਟ ਬੈਠੀ, ਉਹਨਾਂ ਨੇ ਆਪਣਾ ਸਮੁੰਦਰੀ ਜਹਾਜ਼ ਬਣਾਇਆ, ਪਹਿਲਾ ਸਮੁੰਦਰੀ ਜਹਾਜ਼। ਪ੍ਰਾਈਮ ਮਿਨਿਸਟਰ ਦਾ ਨਾਂ ਸੀ ਬਿਨ ਗੁਰੀਓਂ। ਬਿਨ ਗੁਰੀਓਂ ਕਹਿੰਦਾ, ਅੱਜ ਦੇ ਪਾਰਲੀਮੈਂਟ ਦੇ ਇਜਲਾਸ ਦੇ ਵਿੱਚ ਸਭ ਤੋਂ ਪਹਿਲੀ ਮੱਦ ਭਾਈਓ ਇਹ ਹੈ, ਮੈਂ ਤੁਹਾਡੇ ਤੋਂ ਇਹ ਪੁੱਛਣਾ ਹੈ ਕਿ ਆਪਾਂ ਜਹਾਜ਼ਰਾਨੀ ਕਰਦੇ ਹੁੰਦੇ ਸੀ ਦੁਨੀਆ 'ਚ, ਸਾਡੇ ਵਰਗੇ ਮਲਾਹ ਕਿੱਥੇ ਸੀ? ਪਰ ਫਿਰ ਅਸੀਂ ਗੁਲਾਮ ਹੋ ਗਏ, ਅਸੀਂ ਭੁੱਲ ਗਏ ਕਿਸ਼ਤੀਆਂ ਚਲਾਣੀਆਂ। ਹੁਣ ਸਾਡੇ ਨਸੀਬਾਂ 'ਚ ਪੈਗੰਬਰਾਂ ਨੇ ਇੱਕ ਦੇਸ਼ ਦੇ ਦਿੱਤਾ, ਹੁਣ ਆਪਾਂ ਇੱਕ ਸਮੁੰਦਰੀ ਜਹਾਜ਼ ਬਣਾ ਲਿਆ। ਹੁਣ ਮੈਂ ਪਾਰਲੀਮੈਂਟ ਤੋਂ ਇਹ ਪੁੱਛਣਾ ਕਿ ਆਪਾਂ ਉਹਦਾ ਨਾਂ ਕੀ ਰੱਖੀਏ? ਸਾਰੀ ਪਾਰਲੀਮੈਂਟ ਕਹਿੰਦੀ ਨਕਸ਼ੋਂ। ਉਹ ਉਸੇ ਨੇ ਤਾਂ ਬਚਾਇਆ ਸੀ ਸਾਨੂੰ, ਉਹੀ ਅੱਗੋਂ ਨੂੰ ਬਚਾਏਗਾ, ਉਹੀ ਦੁਨੀਆ ਨੂੰ ਬਚਾਏਗਾ। ਇਸ ਕਰਕੇ ਸਮੁੰਦਰੀ ਜਹਾਜ਼ ਦਾ ਨਾਂ ਨਕਸ਼ੋਂ ਰੱਖੋ। ਅੱਜ ਤੱਕ ਉਹ ਜਹਾਜ਼ ਚੱਲ ਰਿਹਾ ਮਾਨਯੋਗ ਸਾਧ ਸੰਗਤ, ਲਾਲ ਸਾਗਰ ਦੇ ਪਾਣੀਆਂ 'ਚ, ਨਕਸ਼ੋਂ ਹੈ ਉਹਦਾ ਨਾਂ। ਸਾਨੂੰ ਕਿਉਂ ਸੰਗ ਆਉਂਦੀ ਹੈ ਸਾਡੇ ਵਡੇਰਿਆਂ ਦੀਆਂ ਕਰਾਮਾਤਾਂ ਤੋਂ? ਮੰਨਦੇ ਨਹੀਂ। ਹੁਣ ਕਹਿੰਦੇ ਜੀ ਪੰਜਾ ਲਾ ਹੀ ਨਹੀਂ ਸਕਦੇ। ਮੈਂ ਜਾਣੀ ਇਹ ਗੱਲ ਸਾਡੇ ਵਿਰੋਧੀ, ਸਾਡੇ ਨਿੰਦਕ ਤਾਂ ਕਹਿਣ, ਮੈਂ ਇਹਨਾਂ ਮਿਸ਼ਨਰੀਆਂ ਨੂੰ ਕਹਿੰਦਾ ਹੁੰਨਾ ਮਾਨਯੋਗ ਸਾਧ ਸੰਗਤ ਕਿ ਮਿਸ਼ਨਰੀ ਭਾਈਓ, ਜਿਹੜੇ ਵਿਦਵਾਨ ਹੁੰਦੇ ਨੇ ਤੇ ਮਿਸ਼ਨਰੀ ਹੁੰਦੇ ਨੇ, ਇਹ ਗੁਰੂ ਮਹਾਰਾਜ ਦੇ ਬਗੀਚੇ ਦੇ ਮਾਲੀ ਹੁੰਦੇ ਨੇ। ਇਹਨਾਂ ਨੇ ਫਾਲਤੂ ਕਬਾੜਾ ਕੱਢਣਾ ਹੁੰਦਾ ਬਾਗ ਚੋਂ। ਤੁਸੀਂ ਗੁਰੂ ਮਹਾਰਾਜ ਦੇ ਬਾਗ ਚੋਂ ਫਲਦਾਰ ਤੇ ਫੁੱਲਦਾਰ ਬੂਟੇ ਪੁੱਟੀ ਜਾਂਦੇ ਹੋ, ਹਟਦੇ ਨਹੀਂ ਹੋ। ਹਰ ਗੱਲ 'ਚ ਨਿਤਨੇਮ ਦੀਆਂ ਬਾਣੀਆਂ ਤੇ ਸ਼ੱਕ, ਦਸਮ ਗ੍ਰੰਥ ਤੇ ਸ਼ੱਕ, ਅੰਮ੍ਰਿਤ ਤੇ ਸ਼ੱਕ, ਹਰ ਚੀਜ਼ ਤੇ ਸ਼ੱਕ। ਉਹ ਕੌਮਾਂ ਜਿਹੜੀਆਂ ਆਪਣੇ ਵਡੇਰਿਆਂ ਦੇ ਉੱਪਰ ਇਤਬਾਰ ਕਰਦੀਆਂ ਨੇ, ਉਹ ਕੌਮਾਂ ਤਰ ਜਾਂਦੀਆਂ ਨੇ। ਜੇ ਆਪਾਂ ਨੂੰ ਨਹੀਂ ਅਜੇ ਪਤਾ ਲੱਗਿਆ ਤਾਂ ਆਪਾਂ ਆਪਣੇ ਵਡੇਰਿਆਂ ਤੋਂ ਸਿੱਖ ਲਈਏ।